ਆਹ ਚੈੱਕ ਕਰੋ, ਜਿਹੜੇ ਕਾਟਨ ਦੇ ਸੂਟ ਬਾਜ਼ਾਰਾਂ 'ਚ ਹਜ਼ਾਰ ਹਜ਼ਾਰ ਦੇ ਵਿਕਦੇ, ਪੰਜ ਸੌ ਰੁਪਏ ਦੇ ਦੋ ਕਰਤੇ ਆ। ਪਿਓਰ ਕਾਟਨ ਦਾ ਕੱਪੜਾ, ਕਾਟਨ ਦਾ ਦੁਪੱਟਾ, ਬਾਜ਼ਾਰਾਂ ਦੇ ਵਿੱਚ ਅੰਨੀ ਹੁੰਦੀ ਲੁੱਟ। ਹੁਣ Matu Shree Dastar ਬੁੱਟਰ ਰੋਡ ਤੇ ਬਾਟਮ ਵਰਕ ਵਾਲੇ ਸੂਟ ਸਾਢੇ ਛੇ ਛੇ ਸੌ ਰੁਪਏ ਦੇ ਵਿਕਣਗੇ ਜੀ। ਚੈੱਕ ਕਰ ਲਓ ਜੀ ਵਰਕ।
ਸੋ ਦੇਖੋ ਜੀ, ਵੱਡੇ ਫਾਇਦੇ ਤੁਹਾਨੂੰ ਸਾਰੀਆਂ ਚੀਜ਼ਾਂ ਜਿਹੜੇ ਬਾਜ਼ਾਰ 'ਚ ਪੰਦਰਾਂ ਸੌ, ਸੋਲਾਂ ਸੌ, ਸਤਾਰਾਂ ਸੌ, ਸਾਡੇ ਕੋਲ ਆ ਜਾਓ, ਛੇ ਸੌ ਪੰਜਾਹ ਰੁਪਏ ਦਾ ਸੂਟ ਲੈ ਜਾਓ। ਇਹਦੇ ਵਿੱਚ ਰੰਗ ਦੇਖੋ, ਡਿਜ਼ਾਈਨ ਦੇਖੋ, ਦੁਪੱਟੇ ਵੀ ਖੁੱਲੇ ਡੁੱਲੇ ਦੇ ਰਹੇ ਆ। ਜਿੱਥੇ ਵੱਡੇ ਫਾਇਦੇ ਹੋਣੇ ਆ, ਇੱਕੋ ਹੀ ਛੱਤ ਹੇਠਾਂ ਸਾਰੇ ਫਾਇਦੇ ਤੁਹਾਡੇ ਕਰ ਦੇਣੇ ਆ। ਕਢਾਈਆਂ ਕੱਢੀਆਂ, ਦੁਪੱਟੇ ਕਟਵਰਕ, ਦੇਖੋ ਬਹੁਤ ਵੱਡਾ ਫਾਇਦਾ। ਦੋ ਦੋ ਹਜ਼ਾਰ ਅਠਾਰਾਂ ਅਠਾਰਾਂ ਸੌ 'ਚ ਵਿਕਣ ਵਾਲਾ ਸੂਟ ਲੈ ਜਾਓ ਸੱਤ ਸੌ ਪੰਜਾਹ ਰੁਪਏ ਦਾ ਤੁਸੀਂ।
ਡਿਜ਼ਾਈਨਿੰਗ ਨਵੀਂ ਚੈੱਕ ਕਰੋ, ਪ੍ਰਿੰਟ ਨਵਾਂ ਚੈੱਕ ਕਰੋ, ਘੇਰੇ ਤੇ ਵਰਕ ਚੈੱਕ ਕਰੋ, ਪਿਓਰ ਦੁਪੱਟਾ ਚੈੱਕ ਕਰੋ। ਰੇਟ ਬਾਜ਼ਾਰਾਂ 'ਚ ਤਿੰਨ ਤਿੰਨ ਹਜ਼ਾਰ, ਚੱਕੋ ਸਾਢੇ ਅੱਠ ਸੌ ਵਾਲਾ ਸੂਟ ਕਰਤਾ ਸਾਢੇ ਛੇ ਸੌ ਦਾ। ਡਿਜ਼ਾਈਨਿੰਗ ਚਾਹੇ ਸ਼ਹਿਰਾਂ ਵਾਲੀ ਲੈ ਲਓ, ਚਾਹੇ ਪੇਂਡੂ ਸਟਾਈਲ ਲੈ ਲਓ, ਸਾਰੀਆਂ ਕਾਟਨ ਦੀਆਂ ਨਵੀਆਂ ਵੈਰਾਈਟੀਆਂ ਆ ਗਈਆਂ, ਬਾਟਮ ਵਰਕ ਦੇ ਨਾਲ ਆ ਗਈਆਂ। ਚੈੱਕ ਕਰ ਲਓ ਕਿੰਨਾ ਗਰਮ ਤੇ ਠੰਡਾ ਠਾਰ ਸੂਟ ਆ ਗਏ ਤਾਜੇ ਤਾਜੇ, ਜ਼ਬਰਦਸਤ ਕਲਰ, ਜ਼ਬਰਦਸਤ ਡਿਜ਼ਾਈਨਿੰਗ, ਪ੍ਰਿੰਟਿੰਗ, ਕਢਾਈ ਚੈੱਕ ਕਰ ਲਓ। ਪਿਓਰ ਦੁਪੱਟੇ ਦੇ ਉੱਤੇ ਜ਼ਬਰਦਸਤ ਕਢਾਈ ਹੋਈ।
ਦੇਖੋ, ਚੀਜ਼ਾਂ ਵੀ ਤੁਹਾਨੂੰ ਅਸੀਂ ਉਹ ਦੇਣੀਆਂ ਜਿਹੜੀਆਂ ਲੇਟੈਸਟ ਹੈਗੀਆਂ, ਬਾਜ਼ਾਰ 'ਚ ਤੁਹਾਨੂੰ ਮਿਲਣੀਆਂ ਨਹੀਂ ਹੈਗੀਆਂ। ਇਹਦੇ ਉੱਤੇ ਵੀ ਵੱਡੇ ਫਾਇਦੇ ਕਰਤੇ ਆ। ਆਹ ਦੇਖੋ, ਮਤਲਬ ਸਾਡੇ ਸੂਟ ਦੇ ਉੱਤੇ ਰੇਟ ਲੱਗਾ ਸਤਾਰਾਂ ਸੌ ਪੰਜਾਹ ਰੁਪਈਆ, ਪਰ ਇਹ ਬਾਜ਼ਾਰ ਦੀ ਕੀਮਤ ਤਿੰਨ ਹਜ਼ਾਰ ਆ। ਸਤਾਰਾਂ ਸੌ ਪੰਜਾਹ ਵਾਲਾ ਸੂਟ ਤੁਸੀਂ ਲੈ ਲਓ।
ਦੇਖੋ ਜੀ, ਡਿਜ਼ਾਈਨਿੰਗ ਚੈੱਕ ਕਰੋ, ਟੌਪ ਕਲਾਸ ਕਾਟਨ ਦੇ ਪੀਸ ਆ ਗਿਆ। ਤੁਸੀਂ ਵਰਕ ਚੈੱਕ ਕਰ ਲਓ ਵੱਖਰੇ। ਚਾਹੇ ਤੁਸੀਂ ਟੀਚਰ ਹੋ, ਚਾਹੇ ਤੁਸੀਂ ਕਿਤੇ ਜੌਬ ਕਰਦੇ ਹੋ, ਤਾਂ ਵਧੀਆ ਟੌਪ ਦੇ ਗਰਮੀਆਂ ਦੇ ਕਾਟਨ ਦੇ ਸੂਟ ਆ ਗਏ ਆ। ਹੁਣ ਛੇਤੀ ਛੇਤੀ ਬੁੱਟਰ ਰੋਡ Qadian ਪਹੁੰਚੋ, ਜਿੱਥੇ ਆ ਟੌਪ ਕਲਾਸ ਦੇ ਗਲੇ, ਟੌਪ ਕਲਾਸ ਦੇ ਪ੍ਰਿੰਟ ਤੇ ਦੁਪੱਟੇ ਵੀ ਜ਼ਬਰਦਸਤ ਵੈਰਾਈਟੀ ਆ ਗਈ ਜੀ।
ਦੇਖੋ, ਮਾਝੇ ਦੀ ਧਰਤੀ ਦੇ ਬੁੱਟਰ ਰੋਡ Qadian ਬਹੁਤ ਸੋਹਣਾ ਵੱਡਾ ਲਗਜ਼ਰੀ ਸ਼ੋਰੂਮ ਹੈਗਾ, ਜਿੱਥੇ ਤੁਹਾਡੇ ਵੱਡੇ ਫਾਇਦੇ ਹੋਣੇ ਆ। ਕੁੜੀਆਂ ਚਿੜੀਆਂ ਲਈ ਬੜੇ ਸੋਹਣੇ ਸੋਹਣੇ ਡਿਜ਼ਾਈਨ ਜਿਹੜੇ ਤੁਸੀਂ ਚੰਡੀਗੜ੍ਹ, ਮੋਹਾਲੀ, ਦਿੱਲੀ, ਬੰਬੇ ਪਾਏ ਦੇਖਦੇ ਹੋ ਮਾਡਲਾਂ ਦੇ, ਐਕਟਰੀਆਂ ਦੇ, ਉਹੋ ਜਿਹੇ ਸੂਟ ਅਸੀਂ ਲਿਆਏ ਆ ਤੇ ਰੇਟ ਵੀ ਇੰਨੇ ਘੱਟ ਕਰਤੇ ਜੋ ਤੁਹਾਨੂੰ ਬਾਜ਼ਾਰ 'ਚ ਕੋਈ ਦੇ ਹੀ ਨਹੀਂ ਸਕਦਾ। ਬੜੇ ਸੋਹਣੇ ਸੋਹਣੇ ਦੁਪੱਟੇ ਆ, ਸੂਟ ਬੜਾ ਸੋਹਣਾ ਡਿਜ਼ਾਈਨਰ ਆ, ਫਰੰਟ ਵੀ ਦੇਖੋ, ਬੜੇ ਬਾਹਾਂ ਦੇ ਉੱਤੇ ਹੈਵੀ ਵਰਕ ਦੇਖੋ, ਜਾਲ ਬਣੇ ਦੁਪੱਟੇ। ਇਹ
ਦੇਖੋ ਜੀ, ਚਾਹੇ ਤੁਸੀਂ ਟੌਪ ਕਲਾਸ ਸ਼ਿਮਰ ਦਾ ਬੇਸ ਲੈਣਾ, ਚਾਹੇ ਚਿਨੌਨ ਦਾ ਲੈਣਾ, ਚਾਹੇ ਪਿਓਰ ਦਾ ਲੈਣਾ, ਹੈਂਡ ਵਰਕ ਲਗਜ਼ਰੀ ਫਿਨਿਸ਼ਿੰਗ ਵਾਲੇ ਪੀਸ ਆ ਗਏ ਆ। ਤੁਸੀਂ ਐਨ ਆਰ ਆਈ ਭੈਣ ਭਰਾ ਹੋ ਜਾਂ ਤੁਸੀਂ ਵਧੀਆ ਸੂਟ ਪਾਉਂਦੇ ਹੋ ਜਾਂ ਵਿਆਹ ਸ਼ਾਦੀ ਲਈ ਕੱਪੜਾ ਲੈਣਾ, ਤਾਂ ਇਸ ਵਾਰ ਹੁਣੇ ਹੀ ਸ਼ਾਪਿੰਗ ਕਰ ਲਓ, ਕਿਉਂਕਿ
ਦੇਖੋ, ਚਾਹੇ ਤੁਸੀਂ ਪਿੰਡਾਂ ਤੋਂ ਆਉਣਾ, ਚਾਹੇ ਤੁਸੀਂ ਸ਼ਹਿਰਾਂ ਤੋਂ ਆਉਣਾ, ਚਾਹੇ ਤੁਸੀਂ ਐਨ ਆਰ I customer ਹੈਗੇ ਆ, ਚਾਹੇ ਬਹੁਤ ਤੁਸੀਂ ਰਾਇਲ ਕਸਟਮਰ ਹੈਗੇ ਆ ਜੀ, ਸਾਡੇ ਕੋਲ ਤਾਂ ਸਾਰਿਆਂ ਦੇ ਲਈ ਬਹੁਤ ਸੋਹਣੀ ਸੋਹਣੀ ਵੈਰਾਈਟੀ ਹੈਗੀ ਆ। ਵੈਸੇ ਵੀ ਮਾਝੇ ਦੀ ਧਰਤੀ ਤੇ ਕਹਿੰਦੇ ਆ, ਲੋਕ ਕਹਿੰਦੇ ਆ ਵੀ ਸਾਡੀਆਂ ਸਰਦਾਰਨੀਆਂ ਦੇ ਕੱਪੜਾ ਚੰਗਾ ਪਾਇਆ ਹੋਣਾ ਚਾਹੀਦਾ, ਸੂਟ ਹੈਵੀ ਪਾਇਆ ਚਾਹੀਦਾ, ਰਿਚ ਲੱਗਣੀ ਚਾਹੀਦੀ ਹੈ ਲੁੱਕ। ਮਿੱਟੀ ਦੇ ਭਾਅ, ਫ੍ਰੀ ਦੇ ਭਾਅ ਕੱਪੜਾ, ਲੱਖਾਂ ਰੁਪਈਆਂ ਦਾ ਫਾਇਦਾ ਅਸੀਂ ਕਰ ਰਹੇ ਆ। ਬਾਜ਼ਾਰਾਂ ਦੇ ਵਿੱਚ ਜਿਹੜੀਆਂ ਲੁੱਟਾਂ ਹੋ ਰਹੀਆਂ ਉਹ ਜਮਾਂ ਹੀ ਬੰਦ ਕਰਤੀਆਂ, ਇੱਥੇ ਤੁਹਾਡੇ ਹੋ ਜਾਣੇ ਆ ਫਾਇਦੇ। ਦੇਖੋ ਬੜਾ ਸੋਹਣਾ, ਦੇਖੋ ਤੁਸੀਂ ਆ ਗਲੇ ਤੇ ਕਿੰਨਾ ਪਿਆਰਾ ਕੰਮ ਹੋਇਆ, ਫਰੰਟ ਦੇਖੋ, ਘੇਰਾ ਦੇਖੋ, ਬਾਹਾਂ ਦੇ ਕੰਮ ਦੇਖੋ, ਇਹਦੇ ਉੱਤੇ ਵੀ ਬਹੁਤ ਵੱਡੀ ਆਫਰ ਅਸੀਂ ਲਾਤੀ ਆ।
ਦੇਖੋ ਜੀ, ਡਰੈਸਾਂ ਚੈੱਕ ਕਰ ਲਓ ਲਗਜ਼ਰੀ, ਜਿਹੜੀ ਪੰਜ ਪੰਜ ਛੇ ਛੇ ਹਜ਼ਾਰ ਤੁਸੀਂ ਰੈਂਟ ਤੇ ਲੈਣੇ ਆ ਤਾਂ ਪੰਜ ਹਜ਼ਾਰ ਦੀ ਤੁਹਾਨੂੰ ਡਰੈਸ ਦਵਾਂਗੇ। ਡਿਜ਼ਾਈਨਿੰਗ ਤੁਸੀਂ ਟੌਪ ਕਲਾਸ ਚੈੱਕ ਕਰ ਲਓ, ਬੇਸ ਨਵੇਂ ਚੈੱਕ ਕਰ ਲਓ। ਚਾਹੇ ਤੁਸੀਂ ਸ਼ਰਾਰਾ ਗਰਾਰਾ ਲੈਣਾ, ਚਾਹੇ ਲਹਿੰਗਾ ਲੈਣਾ, ਚਾਹੇ ਗਾਊਨ ਲੈਣਾ, ਲਗਜ਼ਰੀ ਚੀਜ਼ਾਂ ਤੁਸੀਂ ਚੈੱਕ ਕਰੋ। ਆ ਸ਼ਰਟ ਬਣੀ ਵੀ ਆ, ਆ ਨਾਲ ਗਰਾਰਾ ਬਣਿਆ ਹੋਇਆ ਤੇ ਨਾਲ ਦੁਪੱਟਾ ਵੀ ਵਰਕ ਕੀਤਾ। ਇਹਦੀ ਕੀਮਤ ਜਿਹੜੀ ਹੈਗੀ ਹੈ, ਸਾਡਾ ਰੇਟ ਚਾਰ ਹਜ਼ਾਰ ਨੜਿਨਵੇਂ ਰੁਪਏ।
ਦੇਖੋ, ਕੋਈ ਇਹਦਾ ਮੰਗਦਾ ਸੱਤ ਹਜ਼ਾਰ, ਕੋਈ ਇਹਦਾ ਮੰਗਦਾ ਅੱਠ ਹਜ਼ਾਰ ਰੁਪਈਆ, ਪਰ ਸਾਡਾ ਰੇਟ ਕੀ ਆ? ਸਿਰਫ ਚਾਰ ਹਜ਼ਾਰ। ਇਦਾਂ ਦੇ ਫਾਇਦੇ ਅਸੀਂ ਕਰਨੇ ਆ। ਹੁਣੇ ਬੁੱਟਰ ਰੋਡ Qadian ਆ, Matu Shree Dastar ਦਾ ਸਟੋਰ ਆ, ਨੰਬਰ ਸਕਰੀਨ ਤੇ ਹੈਗੇ ਆ। ਛੇਤੀ ਛੇਤੀ ਆ ਜਾਓ, ਕੋਈ ਜਾਣ ਕੇ ਲੈਣਾ ਤੁਸੀਂ ਕਾਲ ਕਰ ਲਿਓ, ਤੁਹਾਡਾ ਸਾਰਿਆਂ ਦਾ ਵੱਡਾ ਫਾਇਦਾ ਦੇਵਾਂਗੇ।